ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਉਤਰੇ ਮਨ ਕੀ ਭੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ।
ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ। ਸੰਗ ਸਾਧੂ ਕਾ।
ਦਸੂਹਾ ਹਲਕਾ ਵਿਧਾਇਕ ਧਰਮਵੀਰ ਸਿੰਘ ਘੁੰਮਣ ਜੀ, ਜੋ ਕਿ ਬਤੌਰ chief guest Skylight Pizza and Cafe restaurant ਦੀ ਇਨੋਗ੍ਰੇਸ਼ਨ ਤੇ ਪਹੁੰਚੇ ਨੇ, ਤਾਂ ਉਹਨਾਂ ਤੋਂ ਜਾਣਦੇ ਤੋਂ ਕੀ ਕਹਿਣਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਸੂਹਾ ਦੇ ਵਿੱਚ ਇੱਕ ਨਵਾਂ ਜਿਹੜਾ skylight ਪੀਜ਼ਾ ਇਹ ਸਾਡੇ ਭਰਾਵਾਂ ਵੱਲੋਂ ਖੋਲ੍ਹਿਆ ਗਿਆ। ਮੈਂ ਜਿੱਥੇ ਵਧਾਈ ਦਿੰਦਾ ਸਮੁੱਚੇ ਪਰਿਵਾਰ ਨੂੰ ਔਰ ਸਾਰੀ ਮੈਨੇਜਮੈਂਟ ਕਮੇਟੀ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਜਿਹੜੀ ਇਹ ਬਿਲਡਿੰਗ ਤਿਆਰ ਕਰਵਾਈ ਹੈ ਔਰ ਵੱਖ-ਵੱਖ ਜਗ੍ਹਾ ਤੇ ਪੰਜਾਬ ਦੇ ਇਹ ਜਿਹੜੇ ਪੀਜ਼ਾ ਹਾਊਸ ਹੈ ਖੋਲ੍ਹੇ ਜਾ ਰਹੇ ਆ ਔਰ ਸਾਡੇ ਦਸੂਹਾ ਦੇ ਵਿੱਚ ਇਹ ਜਿਹੜਾ ਪਹਿਲਾ ਸੈਂਟਰ ਹੈ ਜਿਹੜਾ ਇਹ ਖੋਲ੍ਹਿਆ ਗਿਆ ਹੈ। ਔਰ ਮੈਂ ਜਿੱਥੇ ਸਾਡੇ ਲੱਕੀ ਭਲਵਾਨ ਜੀ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਐਡੀ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਪ੍ਰਾਪਤ ਕੀਤੀ ਹੈ ਔਰ ਸਾਡੇ ਇਲਾਕੇ ਦਾ ਨਾਮ ਜਿਹੜਾ ਹੈ ਉਹ ਉੱਚਾ ਕੀਤਾ ਹੈ। ਸੋ ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਸੰਦੀਪ ਸੀਕਰੀ ਜੀ, ਹਰਮੀਤ ਔਲਖ ਜੀ, ਸਾਡੇ ਰਾਜਾ ਚੌਧਰੀ ਜੀ ਔਰ ਸਾਡੀ ਸਾਰੀ ਟੀਮ ਜਿਹੜੀ ਹੈ, ਸਾਡੇ ਯਾਰਾਂ ਦੋਸਤਾਂ ਦੀ ਟੀਮ ਹੈ ਸਾਰੀ, ਇਹ ਅੱਜ ਇਸ ਖੁਸ਼ੀ ਦੇ ਸਮੇਂ ਵਿੱਚ ਇੱਥੇ ਪਹੁੰਚੀ ਹੈ। ਮੈਂ ਸਾਰਿਆਂ ਦਾ ਇੱਥੇ ਧੰਨਵਾਦ ਵੀ ਕਰਦਾ, ਜਿੰਨੇ ਵੀ ਮੋਤਬਰ ਜਾਂ ਹੋਰ ਇਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਵੀ ਕਹਿਣਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਹਰਮੀਤ ਸਿੰਘ ਔਲਖ ਜੀ, ਤਾਂ ਉਹਨਾਂ ਕੋਲ ਜਾਣਦੇ ਹਾਂ ਕਿ ਉਹ skylight pizza and restaurant ਬਾਰੇ ਕੀ ਕਹਿਣਾ ਚਾਹੁੰਦੇ ਨੇ ਇਨੋਗ੍ਰੇਸ਼ਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸੂਹਾ ਵਿਖੇ ਮੇਰੇ ਵੀਰ ਲਖਵਿੰਦਰ ਸਿੰਘ ਮਾਨ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਲੱਕੀ ਕਹਿੰਦੇ ਆ, ਉਸ ਵੱਲੋਂ ਅੱਜ 31ਵਾਂ skylight pizza and cafe ਖੋਲ੍ਹਿਆ ਗਿਆ ਆ। ਮੈਂ ਉਹਨਾਂ ਨੂੰ ਤੇ ਉਹਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹੋ ਜਿਹੀ ਅਚੀਵਮੈਂਟ ਜਿਹੜੀ ਆ ਕਰਨੀ ਬੜੀ ਔਖੀ ਹੁੰਦੀ ਆ, ਜਿਹਦੇ ਪਿੱਛੇ ਬੜੀ ਮਿਹਨਤ ਮੁਸ਼ੱਕਤ ਹੁੰਦੀ ਆ। ਔਰ ਮੇਰਾ ਵੀਰ ਇਸ ਟਾਈਮ ਕਹਿ ਲਓ ਬਹੁਤ ਚੜ੍ਹਾਈ ਵਿੱਚ ਚੱਲ ਰਿਹਾ, ਪੂਰੀ ਐਲਾਂ ਇਹਦੀ ਚੜ੍ਹਦੀ ਕਲਾ ਆ, ਤੇ ਰੱਬ ਮਿਹਰ ਰੱਖੇ, ਇਸੇ ਤਰ੍ਹਾਂ ਹੀ ਹੋਰ ਤਰੱਕੀਆਂ ਕਰੇ। ਉਹ ਦਿਨ ਜਲਦੀ ਆਵੇ ਜਿੱਦਣ ਇਹ ਸੈਂਚਰੀ ਮਾਰੇ ਔਰ 100ਵਾਂ ਰੈਸਟੋਰੈਂਟ ਦਾ ਵੀ ਉਦਘਾਟਨ ਜਿੱਦਾਂ ਅਸੀਂ ਸਾਰੇ ਰਲ ਕੇ ਕਰੀਏ, ਬੜੀ ਖੁਸ਼ੀ ਹੋਵੇਗੀ। ਕਿਉਂਕਿ ਅੱਜ ਜਿਸ ਤਰ੍ਹਾਂ ਨੌਜਵਾਨ ਬਾਹਰ ਦੌੜ ਰਹੇ ਆ ਤੇ ਇੱਥੇ ਸਾਡੇ ਆਪਣੇ ਹੀ ਪੰਜਾਬ ਦੇ ਵਿੱਚ ਇਹ ਨੌਜਵਾਨ ਜਿਸ ਤਰ੍ਹਾਂ ਅੱਗੇ ਵੱਧ ਕੇ ਕੰਮ ਕਰ ਰਹੇ ਆ, ਵਧੀਆ ਗੱਲ ਆ। ਇਸ ਨਾਲ ਕਈ ਹੋਰ ਵੀ ਜਿਸ ਤਰ੍ਹਾਂ 20-25 ਬੰਦਿਆਂ ਨੂੰ ਘੱਟੋ ਘੱਟ ਇੱਕ ਇੱਕ ਰੈਸਟੋਰੈਂਟ 'ਚ ਰੁਜ਼ਗਾਰ ਮਿਲਦਾ ਆ, ਇਹ ਬਹੁਤ ਵੱਡੀ ਗੱਲ ਆ। ਇਹ ਮੈਂ ਵੀਰ ਨੂੰ ਵੀ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸੰਦੀਪ ਸਿੱਕਰੀ ਜੀ ਸਾਡੇ ਨਾਲ ਨੇ, ਤਾਂ ਉਹਨਾਂ ਕੋਲ ਜਾਣਦੇ ਕਿ ਅੱਜ skylight pizza and cafe restaurant the grand opening ਹੋਈ ਹੈ ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਮੈਂ ਸਭ ਤੋਂ ਪਹਿਲੇ ਤਾਂ ਫਤਿਹ ਸਾਂਝੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਸਰਦਾਰ ਲਖਵਿੰਦਰ ਸਿੰਘ ਲੱਕੀ ਜੀ, ਭਲਵਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਕਰਦਾ ਹੋਏ ਤੇ 31ਵੇਂ ਰੈਸਟੋਰੈਂਟ ਦੀ ਓਪਨਿੰਗ ਕੀਤੀ ਆ। ਤੇ ਪ੍ਰਮਾਤਮਾ ਮੂਹਰੇ ਇਹ ਅਰਦਾਸ ਕਰਦਾ ਕਿ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਨੂੰ ਬਲ ਬਖਸ਼ਣ, ਤੇ ਜਿਸ ਤਰੀਕੇ ਦੇ ਨਾਲ ਇਹ ਸਮਾਜ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਚਾਹੇ ਸਮਾਜਿਕ ਹੋਣ, ਧਾਰਮਿਕ ਹੋਣ, ਰਾਜਨੀਤਿਕ, ਚਾਹੇ ਕਿਸੇ ਦੇ ਆਰਥਿਕ ਪੱਖ ਤੇ ਵੀ ਕਿਸੇ ਦੀ ਮਦਦ ਕਰਨ ਦੇ ਵਿੱਚ ਕਦੀ ਕੋਈ ਗੁਰੇਜ਼ ਨਹੀਂ ਕਰਦੇ। ਤੇ ਅਕਾਲ ਪੁਰਖ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਕਾਰੋਬਾਰ ਦੇ ਵਿੱਚ ਤਰੱਕੀਆਂ ਬਖਸ਼ੇ, ਤਾਂ ਕਿ ਇਹ ਆਪਣੇ ਵਧੀਆ ਸਮਾਜ ਨੂੰ ਸਿਰਜਣ ਦੇ ਵਿੱਚ ਯੋਗ ਭੂਮਿਕਾ ਨਿਭਾ ਸਕਣ। ਬਹੁਤ ਬਹੁਤ ਮੁਬਾਰਕਬਾਦ ਮੇਰੇ ਵੱਲੋਂ ਤੇ ਮੇਰੀ ਸਮੁੱਚੀ ਟੀਮ ਵੱਲੋਂ। ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦਾ, ਕਿਉਂਕਿ ਉਹਨਾਂ ਨੇ ਵੀ ਆਉਣਾ ਸੀ ਪਰ ਕੁਝ ਰੁਝੇਵਿਆਂ ਕਰਕੇ ਉਹ ਕਿਤੇ ਹੋਰ ਚਲ ਗਏ ਤੇ ਮੇਰੀ ਡਿਊਟੀ ਲਾਈ ਹੈ, ਤੇ ਮੈਂ ਅੱਜ ਉਹਨਾਂ ਦੀ ਜਗ੍ਹਾ ਵੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਚੇਅਰਮੈਨ ਮਾਰਕੀਟ ਕਮੇਟੀ ਟਾਂਡਾ ਦੇ ਚੌਧਰੀ ਰਾਜਾ ਜੀ, ਤਾਂ ਉਹਨਾਂ ਕੋਲ ਜਾਣਦੇ ਕਿ ਅੱਜ ਦਸੂਹਾ ਦੇ ਵਿੱਚ skylight pizza and cafe restaurant ਦੀ ਇਨੋਗ੍ਰੇਸ਼ਨ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਅੱਜ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਸੂਹੇ ਵਿਖੇ ਪਹੁੰਚੇ ਹਾਂ ਤੇ skylight pizza and cafe ਜੋ ਸਾਡੇ ਸਤਿਕਾਰਯੋਗ ਵੱਡੇ ਵੀਰ ਲਖਵਿੰਦਰ ਸਿੰਘ ਜੀ MD ਸਾਹਿਬ ਵੱਲੋਂ ਖੋਲ੍ਹਿਆ ਗਿਆ ਹੈ, ਤੇ ਬੜੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਜਦੋਂ ਨੌਜਵਾਨ ਵੀਰ ਇੱਦਾਂ ਦੇ ਚੰਗੇ ਉਪਰਾਲੇ ਕਰਦੇ ਨੇ, ਮਿਹਨਤ ਕਰਦੇ ਨੇ, ਤਾਂ ਦਿਲ ਨੂੰ ਬੜੀ ਖੁਸ਼ੀ ਹੁੰਦੀ ਆ। ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਉੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ 31ਵਾਂ ਰੈਸਟੋਰੈਂਟ ਆ ਲਖਵਿੰਦਰ ਸਿੰਘ ਭਾਜੀ ਉਹਨਾਂ ਦਾ, MD ਸਾਹਿਬ ਦਾ। ਸੋ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਚਾਰ ਰਾਤ ਚੌਗਣੀ ਤਰੱਕੀਆਂ ਬਖਸ਼ਣ ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ, ਲਖਵਿੰਦਰ ਵੀਰ ਦੇ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਹੈਪੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ, ਲਖਵਿੰਦਰ ਭਾਈ ਦੇ ਰੂਬਰੂ ਕਰਵਾਇਆ। ਸੋ ਮੈਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ skylight pizza and cafe restaurant ਦੇ MD Lakhwinder Singh ji, ਤੇ ਆਓ ਅਸੀਂ ਉਹਨਾਂ ਕੋਲ ਜਾਣਦੇ ਕਿ ਅੱਜ ਦਸੂਹਾ ਦੇ ਵਿੱਚ skylight pizza and cafe restaurant ਦੀ ਇਨੋਗ੍ਰੇਸ਼ਨ ਹੋਈ ਹੈ, ਇਸ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ, ਕਿਹੋ ਜਿਹਾ ਫੀਲ ਹੋ ਰਿਹਾ ਹੈ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ।
ਅਸੀਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਓ, ਆ ਕੇ ਟੇਸਟ ਕਰੋ ਤੇ ਆਪਣੇ ਚਰਨ ਇੱਥੇ ਪਾਓ, ਜਿਹਦੇ ਨਾਲ ਕਿ ਸਾਡਾ ਵੀ ਮਾਣ ਵਧੇ। ਸਾਡੀਆਂ ਆਲਰੇਡੀ 30-35 ਬ੍ਰਾਂਚਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਦਸੂਹਾ ਸਾਡਾ ਆਪਣਾ ਹੋਮ ਟਾਊਨ ਹੈ, ਇੱਥੇ ਹੈ ਨਹੀਂ ਸੀ ਤੇ ਮੈਨੂੰ ਜ਼ਰੂਰਤ ਵੀ ਲੱਗਦੀ ਸੀਗੀ, ਕਿਉਂਕਿ ਆਪਣੇ ਸ਼ਹਿਰ 'ਚ ਨਾ ਹੋਵੇ ਤੇ ਦੂਜਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ, ਇਸ ਲਈ ਆਪਣੇ ਸ਼ਹਿਰ 'ਚ ਖੋਲ੍ਹਿਆ। ਤਾਂ ਉਮੀਦ ਕਰਦੇ ਹਾਂ ਲੋਕੀ ਪਿਆਰ ਦੇਣਗੇ, ਕਿਉਂਕਿ ਜਿੰਨੀ ਵੀ ਜਗ੍ਹਾ ਸਾਡੇ ਰੈਸਟੋਰੈਂਟ ਲੋਕਾਂ ਨੇ ਬਹੁਤ ਪਿਆਰ ਦਿੱਤਾ। ਕਿ ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਓ, ਆ ਕੇ ਟੇਸਟ ਕਰੋ ਤੇ ਮੈਂ ਉਮੀਦ ਕਰਦਾ ਕਿ ਮੈਂ ਉਹਨਾਂ ਦੀਆਂ ਮੰਗਾਂ ਨੇ, ਜੋ ਟੇਸਟ ਦੇ ਲੋਕ ਚਾਹੁੰਦੇ ਨੇ, ਉਹਦੇ ਤੇ ਖਰਾ ਉਤਰਾਂਗਾ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਇਸ ਕੰਪਨੀ ਦੇ CEO Parminder Singh ji, ਤਾਂ ਉਹਨਾਂ ਕੋਲ ਜਾਣਦੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ public spot news ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਮੈਂ MD ਸਾਹਿਬ ਲਖਵਿੰਦਰ ਜੀ ਹੁਣਾਂ ਦਾ ਆਪਣੇ ਵੱਲੋਂ ਔਰ ਸਾਡੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਾਕੀ ਮੈਂ ਇਲਾਕਾ ਨਿਵਾਸੀਆਂ ਅੱਗੇ ਬੇਨਤੀ ਕਰਦਾ ਹਾਂ, ਇੱਕ ਵਾਰੀ ਸਾਡਾ ਆ ਕੇ ਟੇਸਟ ਜ਼ਰੂਰ ਚੈੱਕ ਕਰੋ।
ਤੇ ਦੂਸਰਾ, ਕਿਸੇ ਵੀ ਸਾਡੇ ਕਿਸੇ ਨੂੰ ਜੋਬ ਦੀ ਨੀਡ ਹੋਵੇ, ਉਹ ਵੀ ਆ ਕੇ ਸੰਪਰਕ ਕਰ ਸਕਦਾ ਆ। ਬਾਕੀ ਕਿਸੇ ਨੇ ਕੋਈ ਵਿਹਲਾ ਹੋਵੇ, ਕੰਮ ਦੀ ਨੀਡ ਹੋਵੇ ਕਿਸੇ ਨੂੰ, ਜਾਂ ਕਿਸੇ ਨੇ ਫਰੈਂਚਾਈਜ਼ੀ ਲੈਣੀ ਹੋਵੇ, ਉਹ ਵੀ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ ਆ। ਤੇ ਅਸੀਂ ਖਾਸ ਕਰ ਆਰਮੀ ਵਾਲੇ, ਅਸੀਂ ਖੁਦ ਆਰਮੀ ਵਾਲੇ ਆ, ਸਾਡੇ ਐਮਡੀ ਸਾਹਿਬ ਆਰਮੀ ਵਾਲੇ ਆ। ਅਸੀਂ ਜ਼ਿਆਦਾ ਮਤਲਬ ਕਿ ਜਿਹੜੀ ਹੈਗੀ ਹੈ ਆਰਮੀ ਵਾਲਿਆਂ ਨੂੰ ਹੀ ਤਵੱਜੋ ਦਿੰਦੇ ਹੈਗੇ ਆ। ਸਾਡੇ ਨਾਲ ਜ਼ਿਆਦਾ ਆਰਮੀ ਵਾਲੇ ਜੁੜੇ ਹੈਗੇ ਆ। ਤੇ ਮੇਰਾ ਇਹੀ ਸਾਰਿਆਂ ਨੂੰ ਬੇਨਤੀ ਹੈ। Thank you ਜੀ।
ਤੇ ਆਓ ਅਸੀਂ ਗੱਲ ਕਰਦੇ ਕੁਝ ਗੈਸਟ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦਸੂਹਾ ਦੇ ਵਿੱਚ skylight pizza and cafe restaurant the grand opening ਹੋਈ ਹੈ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਜੀ, ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਵਾ ਤੇ ਅਸੀਂ ਪਿਛਲੇ 6 ਸਾਲ ਤੋਂ ਭਾਈ ਉਹਨਾਂ ਨੂੰ ਮਿਲਦੇ ਪਏ ਆ ਔਰ ਇਹਨਾਂ ਦੇ ਰੈਸਟੋਰੈਂਟ ਦਾ ਜਿੰਨਾ ਵੀ ਫੂਡ ਆ, ਬਹੁਤ ਕਮਾਲ ਦਾ ਆ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਤੁਸੀਂ ਵੀ ਇੱਕ ਵਾਰ ਇੱਥੇ ਆ ਕੇ ਵਿਜ਼ਿਟ ਕਰੋ ਤੇ ਨਾਲ ਹੀ ਇਹਨਾਂ ਦੇ ਫੂਡ ਦਾ ਟੇਸਟ ਚੈੱਕ ਕਰੋ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਭਾਜੀ ਹੁਣਾਂ ਨੇ ਸਭ ਤੋਂ ਪਹਿਲਾਂ ਟਾਂਡਾ ਵਿੱਚ ਓਪਨ ਬ੍ਰਾਂਚ ਕੀਤੀ ਸੀਗੀ।
ਜੀ।
ਇਹਨਾਂ ਨੇ ਹੌਲੀ ਹੌਲੀ ਆਪਣੀ ਮਿਹਨਤ ਸਦਕਾ ਆਪਣੀਆਂ 30 ਤੋਂ 35 ਬ੍ਰਾਂਚਿਸ ਆਪਣੀ ਓਪਨ ਕਰ ਲਈਆਂ ਆ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਇਹਨਾਂ ਦੀ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਦੀ ਸਰਵਿਸ ਬਹੁਤ ਅੱਛੀ ਹੈਗੀ ਆ। ਔਰ ਪਲੱਸ ਇਹਨਾਂ ਨੇ ਆਪਣੇ ਵੱਲੋਂ ਇੱਕ ਬਹੁਤ ਵੱਡਾ ਇੱਕ ਕੋਸ਼ਿਸ਼ ਕੀਤੀ ਹੋਈ ਹੈ ਕਿ ਲੋਕਾਂ ਦੇ ਹਰ ਬੰਦੇ ਦੇ ਮੂੰਹ ਨੂੰ ਇੱਕ ਚੰਗਾ ਸਵਾਦ ਲੱਗੇ। ਸਭ ਤੋਂ ਵੱਡੀ ਵੱਡੀ ਜਿਹੜੀ ਚੀਜ਼ ਹੈ, ਹਾਈਜੀਨ ਇਹਨਾਂ ਦਾ ਬਹੁਤ ਅੱਛਾ ਹੈਗਾ, ਮਤਲਬ ਸਾਫ਼ ਸਫਾਈ ਹੋਵੇ, ਬਹੁਤ ਅੱਛੀ ਚੀਜ਼ ਹੈਗੀ ਉਹ। ਤੇ ਇਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਅਸੀਂ ਭਾਜੀ ਨਾਲ ਟਾਂਡੇ ਤੋਂ ਜੁੜੇ ਹੋਏ ਹਾਂ, ਅਸੀਂ ਵੀ ਸਾਰੀਆਂ ਬ੍ਰਾਂਚਾਂ ਦਾ ਟੇਸਟ ਚੈੱਕ ਕਰਦੇ, ਬਹੁਤ ਅੱਛਾ ਹੁੰਦਾ ਆ। ਤੇ ਅਸੀਂ ਚਾਹੁੰਦੇ ਇੱਦਾਂ ਵੀ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ। ਇੱਕ ਵਾਰੀ ਤੁਸੀਂ ਆ ਗਏ, ਫਿਰ ਤੁਸੀਂ ਲਗਾਤਾਰ ਆ ਜਾਣਾ ਹੈ, ਠੀਕ ਹੈ। ਇਸ ਤੋਂ ਇਲਾਵਾ ਭਾਜੀ ਹੁਣਾਂ ਵੱਲੋਂ ਨਾ ਹਰ ਬੁੱਧਵਾਰ ਨੂੰ ਇੱਕ ਆਫਰ ਮੈਂਸ਼ਨ ਕੀਤਾ ਗਿਆ ਆ, ਜਿਹਦੇ ਵਿੱਚ ਬਾਏ 1 ਗੈਟ 1 ਫ੍ਰੀ ਹੁੰਦਾ ਹੈ। ਜੇ ਤੁਸੀਂ ਕੋਈ ਵੀ ਮੀਡੀਅਮ ਜਾਂ ਲਾਰਜ ਪੀਜ਼ਾ ਪਰਚੇਜ਼ ਕਰਦੇ ਹੋ ਤਾਂ ਇੱਕ ਨਾਲ ਇੱਕ ਤੁਹਾਨੂੰ ਫ੍ਰੀ ਮਿਲੇਗਾ। ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਫ੍ਰੀ ਵਾਲਾ ਹੀ ਖਾਓ, ਮੁੱਲ ਵਾਲਾ ਤੁਸੀਂ ਆਪ ਖੁਦ ਖਾਓਗੇ ਬਾਅਦ 'ਚ। Thank you, thank you so much.
ਬਿਲਕੁਲ।